ਗਰਮੀ ਇੰਨੀ ਹੈ ਮਿੰਟੂ ਜੀ, ਤੇ ਅੱਜ ਕੱਲ੍ਹ ਜਦੋਂ ਬੰਦਾ ਕਾਰ 'ਚ ਬਹਿੰਦਾ ਉਦੋਂ ਵੀ ਇਹ ਹੁੰਦਾ ਕਿ ਛੇਤੀ ਛੇਤੀ ਏਸੀ ਉਹਨੂੰ ਛੱਡੋ ਤੇ ਬਸ ਜਿੱਥੇ ਜੇ ਘੱਟ 'ਤੇ ਪਹੁੰਚ ਸਕਦਾ ਉੱਥੇ ਚੱਲ ਦਿਓ। ਜੇ ਕਮਰੇ 'ਚ ਬੰਦਾ ਵੜਦਾ ਤੇ ਉੱਥੇ ਵੀ ਹੁੰਦਾ ਵੀ ਕਮਰਾ ਭਾਈ ਇੱਕ ਵਾਰੀ ਠੰਡਾ ਠਾਰ ਹੋ ਜਾਏ, ਇੱਥੇ ਹੀ ਸ਼ਿਮਲਾ ਬਣ ਜਾਏ। ਤੇ ਪਰ ਕਹਿੰਦੇ ਵੀ ਏਸੀ ਜਿਹੜਾ ਉਹ ਸੋਲਾਂ ਸੋਲਾਂ 'ਤੇ ਨਹੀਂ ਚੱਲਣਾ, ਹੁਣ ਵੀਹ ਤੋਂ ਅਠਾਈ ਦੇ ਵਿੱਚ ਚੱਲਣਾ। ਖੱਟਰ ਸਾਹਿਬ ਇਹ ਦੱਸ ਰਹੇ ਨੇ, ਨਵੀਂ ਜਿਹੜੀ ਪਾਲਿਸੀ ਬਣ ਰਹੀ ਹੈ ਉਹਦੇ ਵਿੱਚ ਇਹ ਹੋਣਾ। ਕੀ ਕਾਰਨ ਹੈ ਜੀ?
ਇਹ ਇੰਡੀਆ ਗਵਰਨਮੈਂਟ ਨੇ ਬਹੁਤ ਪਹਿਲਾਂ ਹੀ ਪ੍ਰਪੋਜ਼ਲ ਲੈ ਆਂਦਾ ਸੀਗਾ ਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਜਿਹੜਾ ਆਪਣਾ ਏਸੀ ਹੈ ਉਹ ਸ਼ਾਇਦ ਮਿਨੀਮਮ ਸੋਲਾਂ ਤੇ ਚਲਾ ਜਾਂਦਾ ਲੋ ਟੈਂਪਰੇਚਰ, ਤੇ ਮੈਕਸਿਮਮ ਜੇ ਮੈਂ ਗਲਤ ਨਹੀਂ ਤਾਂ ਤੀਹ ਤੱਕ ਚਲਾ ਜਾਂਦਾ ਹੈ ਜੀ।
ਹੂੰ ਜੀ ਹੂੰ ਹੂੰ ਜੀ।
ਤੇ ਮੁੰਡੇ ਖੁੰਡੇ ਤਾਂ ਸੋਲਾਂ ਤੇ ਹੀ ਛੱਡਦੇ ਵੀ ਬਿੱਲ ਤੇ ਜੇ ਆਇਆ ਤੇ ਬਾਪੂ ਨੇ ਭਰਨਾ।
ਸੋਲਾਂ 'ਤੇ।
ਪਹਿਲੀ ਗੱਲ ਆ ਕਿ ਉੱਤੇ ਚਾਚਾ ਭਗਵੰਤ ਬੈਠਾ, ਛੇ ਸੌ ਯੂਨਿਟ ਤੱਕ ਤੇ ਉਹਨੇ ਬੁਲਾਉਣਾ ਹੀ ਨਹੀਂ, ਬਾਕੀ ਕੁੰਡੀ ਸ਼ੁੰਡੀ ਚੱਲ ਜਾਂਦੀ ਆ, ਬਲਕਿ ਏਸੀ ਸੋਲਾਂ ਤੇ ਹੀ ਚੱਲੇਗਾ।
ਹੂੰ ਜੀ। ਹੂੰ
ਹੁਣ ਇਹ ਕਹਿੰਦੇ ਆ ਕਿ ਦੇਖੋ ਗੱਲ ਇਹ ਆ ਕਿ ਭਾਈ ਜੋ ਏਸੀ ਆਉਣਗੇ ਆਉਣ ਵਾਲੇ ਸਮੇਂ 'ਚ ਉਹ ਵੀਹ ਤੋਂ ਸਟਾਰਟ ਹੋਣਗੇ ਤੇ ਛੱਬੀ ਤੱਕ ਹੀ ਜਾਣਗੇ, ਸ਼ਾਇਦ ਵੀਹ ਅਠਾਈ ਤੱਕ, ਠੀਕ ਹੈ ਨਾ ਜੀ।
ਹੂੰ ਜੀ। ਅਠਾਈ ਜੀ।
ਤਾਂ ਉਹ ਅਠਾਈ ਤੱਕ ਜਾਣਗੇ, ਮਤਲਬ ਕਿ ਉਦੋਂ ਵੱਧ ਉਹ ਹੀਟ ਨਹੀਂ ਕਰਨਗੇ ਤੇ ਐਦੋਂ ਘੱਟ ਉਹ ਕੂਲਿੰਗ ਨਹੀਂ ਕਰਨਗੇ।
ਹੂੰ
ਉਹਦਾ ਇੱਕ ਕਾਰਨ ਹੈ, ਜਦੋਂ ਤੁਸੀਂ ਏਸੀ ਆਮ ਤੌਰ ਤੇ ਸਾਡੇ ਘਰ ਨਾ ਏਸੀ ਜਿਹੜਾ ਚੱਲਦਾ ਜਦੋਂ ਵੀ ਅਸੀਂ ਚਲਾਉਂਦੇ ਆ, ਮੈਂ ਆਪਣੇ ਘਰਦਿਆਂ ਨੂੰ ਕਿਹਾ ਪਿਆ ਜੇ ਸਪੀਡ ਜਿਹੜੀ ਆਹ ਕੂਲਿੰਗ ਵਾਲੀ ਹੈ, ਟੈਂਪਰੇਚਰ ਕਹਿ ਲਓ ਆਪਾਂ ਸਪੀਡ ਕਹਿ ਦਿੰਦੇ, ਪੱਖੇ ਵਾਲਾ ਹਿਸਾਬ ਆ, ਅਸੀਂ ਤਾਂ ਛੁਰੀਆਂ ਦੇ ਪੱਖਾ ਪੱਖਿਆਂ ਅੱਗੇ ਪੈਣ ਵਾਲੇ ਬੰਦੇ ਸੀ ਨਾ।
ਹੂੰ ਜੀ। ਹੂੰ <laughs> ਜੀ ਜੀ ਹਾਂ ਬਿਲਕੁਲ ਜੀ।
ਤਾਂ ਬਈ ਘੱਟੋ ਘੱਟ ਤੁਸੀਂ ਚੌਵੀ ਛੱਬੀ ਦੇ ਦਰਮਿਆਨ ਰੱਖੋ, ਐਦੋਂ ਥੱਲੇ ਨਾ ਲੈ ਕੇ ਜਾਓ, ਉਹ ਆਪਣੇ ਸਰੀਰ ਵਾਸਤੇ ਵੀ ਹਾਨੀਕਾਰਕ ਹੋ ਜਾਂਦਾ ਮਾਮਲਾ।
ਹੂੰ ਬਿਲਕੁਲ, ਪਹਿਲੀ ਗੱਲ ਤੇ ਉਹ ਸਰੀਰ ਵਾਸਤੇ ਹੀ ਹੈ।
ਵੈਸੇ ਤਾਂ ਪੂੰ ਹੀ ਹਾਨੀਕਾਰਕ ਹੈ, ਪਰ ਉਹ ਜ਼ਿਆਦਾ ਹਾਨੀਕਾਰਕ ਹੋ ਜਾਏਗਾ। ਔਰ ਬਿਜਲੀ ਦੀ ਖਪਤ ਬਹੁਤ ਜ਼ਰੂਰੀ। ਸਰ ਮੈਂ ਇੱਕ ਅਪੀਲ ਕਰੂੰਗਾ, ਦੇਖੋ ਮੈਨੂੰ ਇਹ ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈਣ, ਜਿੰਨੀਆਂ ਮਰਜ਼ੀ ਮੇਰੀਆਂ ਇਨਕੁਆਰੀਆਂ ਕਰ ਲੈਣ, ਮੇਰਾ ਆਪਣਾ ਸਿਧਾਂਤ ਹੈ, ਮੈਂ ਨਾ ਕਦੇ ਡੋਲਿਆ ਨਾ ਡੋਲਣਾ, ਰੱਬ ਸੁੱਖ ਰੱਖੇ, ਭਰਾ ਨਾਲ ਖੜੇ ਆ, ਕਿਸੇ ਖੱਬੀ ਖਾਣ ਦੇ ਸਾਥ ਦੀ ਲੋੜ ਵੀ ਨਹੀਂ ਹੈ।
ਹੂੰ ਜੀ। ਹੂੰ
ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹਾਂਗਾ ਕਿ ਕੱਲ ਸਾਡੀ ਬਿਜਲੀ ਦੀ ਡਿਮਾਂਡ ਜਿਹੜੀ ਸੀ ਸੋਲਾਂ ਹਜ਼ਾਰ ਦੋ ਸੌ ਉਣੰਜਾ ਮੈਗਾਵਾਟ ਦਰਜ ਕੀਤੀ ਗਈ, ਜੋ ਅੱਜ ਤੱਕ ਦੀ ਹਿਸਟਰੀ ਦੀ ਸਭ ਤੋਂ ਵੱਡੀ ਡਿਮਾਂਡ ਸੀ।
ਹੂੰ
ਮੈਂ ਰਿਪੀਟ ਕਰ ਦਿੰਦਾ, ਅੱਜ ਤੱਕ ਜਦੋਂ ਤੋਂ ਆਪਾਂ ਬਿਜਲੀ ਵਰਤਣੀ ਸਟਾਰਟ ਕੀਤੀ ਆ, ਕੱਲ ਦੇ ਦਿਨ ਪੰਜਾਬ ਨੇ ਸਭ ਤੋਂ ਜ਼ਿਆਦਾ ਬਿਜਲੀ ਦੀ ਮੰਗ ਰੱਖੀ।
ਜੀ। ਹੂੰ
ਮਾਨ ਸਰਕਾਰ ਜਿਵੇਂ ਮਰਜ਼ੀ ਆ ਵੀ ਖਿੱਚ ਧੂ ਕੇ ਪੂਰੀ ਕਰ ਰਹੀ ਹੈ, ਠੀਕ ਹੈ।
ਜੀ।
ਲਾਸਟ ਵਾਰੀ ਇਹਨਾਂ ਦੀ ਜਿਹੜੀ ਪੀਕ ਡਿਮਾਂਡ ਸੀ ਉਹ ਗਈ ਸੀਗੀ ਸੋਲਾਂ ਹਜ਼ਾਰ ਤੋਂ ਕੁਝ ਕੁ ਮੈਗਾਵਾਟ ਉੱਤੇ, ਪਰ ਕਿਉਂਕਿ ਤਿੰਨ ਚਾਰ ਦਿਨ ਹਾਲੇ ਬਹੁਤ ਜ਼ਿਆਦਾ ਗਰਮੀ ਆ।
ਹੂੰ
ਕੱਲ ਆਪਣਾ ਇਲਾਕਾ ਦੇਸ਼ ਦਾ ਸਭ ਤੋਂ ਗਰਮ ਇਲਾਕਾ ਸੀ, ਸੰਤਾਲੀ ਪੁਆਇੰਟ ਕੁਛ ਸੀਗਾ ਇਹਦਾ ਬਠਿੰਡੇ ਦਾ, ਤੇ ਗੰਗਾ ਨਗਰ ਹੈਗਾ ਸੀਗਾ ਸ਼ਾਇਦ ਛਿਆਲੀ ਕੁਝ, ਤੇ ਆਪਾਂ ਦੋਨਾਂ ਦੇ ਵਿਚਾਲੇ ਆ, ਅਸੀਂ ਦੋਨਾਂ ਦੇ ਵਿਚਾਲੇ ਆਪਾਂ ਸੈਂਟਰ 'ਚ ਆ ਨਾ।
ਗਰਮ ਇਲਾਕਾ ਸੀ, ਬਿਲਕੁਲ ਜੀ। ਹੂੰ। ਜੀ। ਹੂੰ। ਵਿਚਾਲੇ ਹੈ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਦੇਖੋ ਕਿ ਆਪਣੇ ਤੇ ਇੱਥੇ ਛੋਟੇ ਮੋਟੇ ਏਸੀ ਵੀ ਕੰਮ ਛੱਡ ਗਏ ਸੀ ਕੱਲ੍ਹ, ਮਤਲਬ ਕਿ ਟਨ ਦੇ ਜਾਂ ਛੋਟੇ ਏਸੀ ਲੱਗੇ ਹੁੰਦੇ ਆ ਨਾ ਜੀ, ਇਹ ਇਹ ਕੰਮ ਛੱਡ ਗਏ ਸੀਗੇ।
ਹੂੰ ਹੂੰ। ਜੀ। ਜੀ, ਮਤਲਬ ਨਜਾਇਜ਼ ਗਰਮੀ ਸੀ ਆਪਣੇ ਹਿਸਾਬ ਨਾਲ ਵੇਖੀਏ ਤਾਂ, ਬਹੁਤ ਲੋੜ ਤੋਂ ਵੱਧ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਾਈ ਜਿੰਨੀ ਬਿਜਲੀ ਦੀ ਬਚਤ ਕੀਤੀ ਜਾ ਸਕਦੀ ਹੈ ਕਰੋ, ਸਰਕਾਰ ਦਾ ਸਹਿਯੋਗ ਕਰੋ ਜਦੋਂ ਤੱਕ ਮੌਸਮ ਨਹੀਂ ਬਦਲਦਾ।
ਕਰੋ ਜੀ। ਹੂੰ। ਜੀ ਜੀ।
ਉਹਦਾ ਇੱਕ ਵੱਡਾ ਕਾਰਨ ਆ ਕਿ ਸਰਕਾਰ ਕੋਲ ਯਾਰ ਜਿਹੜੀ ਕਪੈਸਿਟੀ ਆ ਉਹ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਦੀ ਆ ਸਿਰਫ।
ਹੂੰ ਜੀ।
ਜੇ ਸੂਈ ਸਤਾਰਾਂ ਹਜ਼ਾਰ ਤੇ ਚਲੇ ਗਈ, ਸਰਕਾਰ ਦੇ ਹੱਥ ਖੜੇ ਹੋ ਜਾਣਗੇ।
ਬਿਲਕੁਲ।
ਮਤਲਬ ਕਿ ਉਸ ਤੋਂ ਬਾਅਦ ਸਿਵਾਏ ਲੰਬੇ ਕੱਟਾਂ ਤੋਂ ਕੋਈ ਚਾਰਾ ਨਹੀਂ, ਕਿਉਂਕਿ ਉਹਨਾਂ ਨੇ ਖੇਤੀ ਸੈਕਟਰ ਨੂੰ ਦੇਣੀ ਹੈ, ਵੋਟਾਂ ਲੈਣੀਆਂ।
ਹੂੰ। ਜੀ। ਹੂੰ।
ਤਾਂ ਘਰੇਲੂ ਸੈਕਟਰ 'ਚ ਬਹੁਤ ਵੱਡਾ ਕੱਟ ਤੁਹਾਨੂੰ ਹਰੇਕ ਦਿਨ ਝੱਲਣਾ ਪਊਗਾ।
ਹੂੰ।
ਇਹ ਗੁਜ਼ਾਰਿਸ਼ ਹੈ, ਦੇਖੋ ਸਰਕਾਰ ਦੀ ਜ਼ਿੰਮੇਵਾਰੀ ਹੈ, ਮੈਂ ਇਹਦੇ 'ਚ ਅੱਛੇ ਨੰਬਰ ਵੀ ਦਿੰਦਾ ਉਹਨਾਂ ਨੂੰ ਕਿ ਪੀਕ ਟਾਈਮ ਦੇ ਵਿੱਚ ਹੁਣ ਤੱਕ ਹੁਣ ਤੱਕ ਇਹਨਾਂ ਨੇ ਖਿੱਚ ਧੂ ਕੇ, ਠੀਕ ਹੈ ਕੱਟ ਲੱਗਦੇ ਨੇ, ਕਿਤੇ ਛੋਟੇ ਲੱਗਦੇ ਆ, ਵੱਡੇ ਲੱਗਦੇ ਆ, ਪਰ ਖਿੱਚ ਧੂ ਕੇ ਏਡੀ ਵੱਡੀ ਡਿਮਾਂਡ ਇਹਨਾਂ ਨੇ ਪੂਰੀ ਕੀਤੀ ਆ।
ਜੀ, ਬਿਲਕੁਲ। ਚਲੋ ਔਸਤਨ ਲਈ ਆਉਂਦੇ ਆ, ਵਿੱਚ ਖਿੱਚੀ ਆਉਂਦੇ। ਹੂੰ ਹੂੰ। ਜੀ।
ਨੰਬਰ ਦੇ ਦਿਓ ਇਹਨਾਂ ਨੂੰ, ਗੁਰੇਜ਼ ਨਾ ਕਰੋ ਉਹਨਾਂ ਦੀ, ਪਰ ਇੱਕ ਹੱਦ ਹੈ।
ਹੂੰ। ਹੂੰ ਆ ਉਸ ਉਸ ਤੋਂ ਅੱਗੇ ਜਾ ਕੇ ਨਹੀਂ ਫਿਰ ਆਉਣਾ।
ਸੋਲਾਂ ਹਜ਼ਾਰ ਨੌ ਸੌ ਕਪੈਸਿਟੀ ਆ ਓਵਰਆਲ, ਮੁੱਲ ਲੈ ਕੇ, ਇਧਰੋਂ ਲੈ ਕੇ, ਉਧਰੋਂ ਲੈ ਕੇ, ਜੋ ਵੀ ਤੁਹਾਡੀ ਜਨਰੇਸ਼ਨ ਸਾਰਾ ਪਾ ਕੇ, ਉਸ ਤੋਂ ਬਾਅਦ ਬਸ।
ਜੀ। ਹੂੰ।
ਤਾਂ ਇਹਦਾ ਇਹੀ ਹੱਲ ਨਿਕਲਦਾ ਕਿ ਆਪਾਂ ਜਿੰਨੀ ਬਚਤ ਕਰ ਸਕਦੇ ਹਾਂ ਬਿਜਲੀ ਦੀ, ਵੀ ਇਹ ਨਹੀਂ ਹੈ ਕਿ ਉੱਥੇ ਵੀ ਪੱਖਾ ਚਲਾਤਾ, ਉੱਥੇ ਵੀ ਪੱਖਾ ਚਲਾਤਾ। ਮੇਰੀ ਮਾਤਾ ਨੂੰ ਵੀ ਆਦਤ ਹੈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਆਹ ਵੀ ਛੱਡਤਾ, ਆਹ ਵੀ ਛੱਡਤਾ, ਮੈਂ ਉਹ ਪਿੱਛੇ ਪਿੱਛੇ ਤੁਰਿਆ ਫਿਰਦਾ ਹੁੰਦਾ।
ਹੂੰ।
ਉਹ ਆਖਿਆ ਕਿ ਛੱਡਿਆ ਮੈਂ ਬੰਦ ਕਰ ਦੇ ਬੀਬੀ, ਇਹ ਬੰਦ ਕਰ ਦੇ, ਠੀਕ ਹੈ ਨਾ ਜੀ।
<laughs> ਮੇਰੇ ਮਾਤਾ ਸਾਡੇ ਪਿੱਛੇ ਪਿੱਛੇ ਫਿਰਦੇ ਨੇ। ਜੀ।
ਸੋ ਇਸ ਕਰਕੇ ਠੀਕ ਹੈ, ਤੁਸੀਂ ਨਹੀਂ ਵੀ ਬਿੱਲ ਆਉਂਦਾ ਤਦ ਵੀ ਬਚਤ ਕਰੋ ਯਾਰ, ਠੀਕ ਹੈ ਨਾ।
ਹੂੰ। ਬਚਤ ਕਰੋ ਜੀ, ਇਹ ਤੇ ਹੈ।
ਬੇਲੋੜੀ ਬਿਜਲੀ ਨਾ ਬਾਲੋ। ਇਹ ਇਹ ਨਾ ਹੋਵੇ ਕਿ ਆਪਾਂ ਮਤਲਬ ਕਿ ਉਹ ਸੂਈ ਨੂੰ ਕ੍ਰਾਸ ਕਰ ਜਾਈਏ, ਸਤਾਰਾਂ ਹਜ਼ਾਰ ਵਾਲੀ ਡਿਮਾਂਡ 'ਚ ਚਲੇ ਜਾਈਏ, ਸਾਰੇ ਹੀ ਔਖੇ ਹੋਵਾਂਗੇ।
ਹੂੰ। ਬਿਲਕੁਲ।
ਖੇਤੀ ਸੈਕਟਰ ਵੀ ਔਖਾ ਹੋਏਗਾ, ਘਰੇਲੂ ਸੈਕਟਰ ਵੀ ਔਖਾ ਹੋਏਗਾ।
ਹੂੰ।
ਹਾਂ, ਦੁਆਵਾਂ ਵੀ ਕਰੋ ਕਿ ਮੌਸਮ ਮਿਹਰਬਾਨ ਹੋ ਜਾਵੇ, ਥੋੜਾ ਬਹੁਤਾ ਮੀਂਹ ਪੈਣਾ ਸਟਾਰਟ ਹੋ ਜਾਵੇ। ਗੱਲ ਦਸ ਪੰਦਰਾਂ ਦਿਨਾਂ ਦੀ ਆ, ਮੌਨਸੂਨ ਸ਼ਾਇਦ ਐਕਟਿਵ ਹੋ ਜਾਏਗਾ ਦੁਬਾਰਾ।
ਹੂੰ।
ਮੌਨਸੂਨ ਆ ਗਿਆ, ਮੀਂਹ ਚੰਗੇ ਆ, ਫਿਰ ਕਹਿ ਲਓ ਕਿ ਸਾਹ ਆ ਜਾਏਗਾ, ਸਰਕਾਰ ਨੂੰ ਵੀ ਆ ਜਾਏਗਾ, ਆਪਾਂ ਨੂੰ ਵੀ ਆ ਜਾਏਗਾ। ਸੋ ਸਹਿਯੋਗ ਕਰਨਾ ਚਾਹੀਦਾ ਸਰਕਾਰ ਦਾ।
ਬਿਲਕੁਲ। ਬਿਲਕੁਲ ਮਿੰਟੂ ਜੀ, ਪਰ ਬਿਜਲੀ, ਪਾਣੀ ਤੇ ਰੁੱਖ ਆਪਾਂ ਨੂੰ ਸਾਰੀਆਂ ਚੀਜ਼ਾਂ ਹੀ ਬਚਾਉਂਦੇ ਰਹਿਣਾ ਚਾਹੀਦਾ।
ਜੀ ਜੀ ਜੀ।
ਪਰ ਰੁੱਖਾਂ ਦੇ ਵੀ ਹਾਲ ਇਦਾਂ ਹੀ ਆ ਭਾਈ, ਰੁੱਖ ਵੀ ਵਿਚਾਰੇ ਕਮਜ਼ੋਰ ਹੋ ਗਏ ਨੇ ਮੌਸਮ ਦੇ ਹਿਸਾਬ ਨਾਲ।
ਨਹੀਂ ਨਹੀਂ, ਕੱਟ ਤੋਂ ਮੈਂ ਮੁਨਕਰ ਹੀ ਨਹੀਂ ਹੋਇਆ ਦਲਜੀਤ ਸਿੰਘ ਜੀ। ਕੱਟ ਲੱਗ ਰਹੇ ਨੇ, ਕਿਤੇ ਛੋਟੇ ਲੱਗ ਰਹੇ ਨੇ, ਕਿਤੇ ਵੱਡੇ ਲੱਗ ਰਹੇ, ਪਰ ਇਹ ਨਾ ਨਾ ਹੋਵੇ ਕਿ ਸਾਰੇ ਫਿਊਜ਼ ਉੱਡ ਜਾਣ।
ਹੂੰ। ਹੂੰ।
ਸਤਾਰਾਂ ਹਜ਼ਾਰ ਤੇ ਜਦੋਂ ਜਾਓ ਤੁਸੀਂ ਤਾਂ ਕੱਟ ਜਿਹੜਾ ਅੱਜ ਘੰਟੇ ਦੋ ਘੰਟੇ ਦਾ ਆਪਾਂ ਚੱਲ ਰਹੇ ਹਾਂ, ਉਹ ਕਿਤੇ ਚਾਰ ਤੋਂ ਛੇ ਘੰਟੇ ਦਾ ਚਲੇ ਜਾਵੇ, ਤਾਂ ਉਹਨੂੰ ਆਪਾਂ ਉੱਥੇ ਰੱਖਣ ਲਈ ਸਹਿਯੋਗ ਕਰ ਦਈਏ ਤਾਂ ਕੋਈ ਫਰਕ ਨਹੀਂ ਪੈਂਦਾ ਜੀ।
ਜੀ ਜੀ ਜੀ। ਹੂੰ। ਬਿਲਕੁਲ। ਹੂੰ ਹੂੰ। ਜੀ ਜੀ ਜੀ, ਬਿਲਕੁਲ।